ਜਿਹੜੇ ਬਾਬਾ ਸ਼੍ਰੀ ਚੰਦ ਮਹਾਰਾਜ ਨਾ, ਉਹ ਬਾਲ ਜਤੀ ਮਹਾਂਪੁਰਖ ਸੀ ਤੇ ਉਹ ਹਰੇਕ ਥਾਂ ਹੀ ਆ, ਜਿੱਥੇ ਵੀ ਉਹਨਾਂ ਨੂੰ ਕੋਈ ਉਹਨਾਂ ਦਾ ਨਾਂ ਲੈ ਲੈਂਦਾ, ਉੱਥੇ ਹੀ ਹਾਜ਼ਰ ਹੋ ਜਾਂਦੇ। ਬਾਬਾ ਸ਼੍ਰੀ ਚੰਦ ਮਹਾਰਾਜ ਦੀ ਸ਼ਕਤੀ ਬਹੁਤ ਤਗੜੀ ਆ। ਤੇ ਕਹਿੰਦੇ ਕਿ ਉਹ ਜਿਹੜਾ ਜਹਾਂਗੀਰ ਬਾਦਸ਼ਾਹ ਸੀ ਨਾ, ਉਹ ਬਾਬਾ ਜੀ ਦਾ ਦਰਸ਼ਨ ਕਰਨਾ ਚਾਹੁੰਦਾ ਸੀ। ਉਹਨੇ ਬੜੇ ਹਾਥੀ ਹੁਥੀ ਭੇਜੇ ਕਿ ਜਾਓ ਬਾਬਾ ਜੀ ਨੂੰ ਲੈ ਕੇ ਆਓ। ਸੈਨਾ ਭੇਜੀ, ਫੌਜ ਭੇਜੀ। ਉਹ ਜਦੋਂ ਸੈਨਾ ਲੈਣ ਗਈ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੂੰ, ਤੇ ਉਹ ਜਿਹੜਾ ਵੱਡਾ ਮੇਨ ਬੰਦਾ ਉਹਨਾਂ ਦਾ, ਉਹ ਕਹਿੰਦਾ, ਮਹਾਂਪੁਰਖੋ, ਬਾਬਾ ਜੀ, ਆਪ ਜੀ ਲਈ ਹਾਥੀ ਭੇਜਿਆ ਜਹਾਂਗੀਰ ਬਾਦਸ਼ਾਹ ਨੇ ਤੇ ਆਪ ਜੀ ਇਹਦੇ ਤੇ ਸੱਜੋ, ਤੇ ਜਹਾਂਗੀਰ ਬਾਦਸ਼ਾਹ ਆਪ ਜੀ ਦਾ ਦਰਸ਼ਨ ਕਰਨਾ ਚਾਹੁੰਦਾ। ਮਹਾਂਪੁਰਖ ਕਹਿੰਦੇ, ਸਾਡਾ ਹਾਥੀ ਤਾਂ ਸਾਡੀ ਲੋਈ ਦਾ ਨਹੀਂ ਭਾਰ ਝੱਲ ਸਕਦਾ, ਸਾਡਾ ਭਾਰ ਝੱਲ ਲੂ ਤੁਹਾਡਾ ਹਾਥੀ? ਉਹ ਕਹਿੰਦੇ, ਬਾਬਾ ਜੀ, ਭਾਵੇਂ ਜੋ ਮਰਜ਼ੀ ਰੱਖ ਲਓ, ਹਾਥੀ ਆ ਗਾੜੀ, ਭਾਰ ਵੱਡੇ ਵੱਡੇ ਝੱਲ ਲੈਣੇ ਨੇ। ਹੁਣ ਸਾਧੂ ਅੱਗੇ ਹੰਕਾਰ ਥੋੜੀ ਕਰੀਦਾ ਵਾ, ਸਾਧੂ ਅੱਗੇ ਤਾਂ ਨਿਮਰਤਾ ਕਰ ਲਈਦੀ ਹੈ। ਸਾਧ ਬਚਨ ਅਟਲ ਲਾਧਾ, ਸਾਧੂ ਦਾ ਤਾਂ ਬਚਨ ਰੱਬ ਨਹੀਂ ਮੋੜ ਸਕਦਾ। ਉਹ ਬਾਬਾ ਸ਼੍ਰੀ ਚੰਦ ਮਹਾਰਾਜ ਨੇ ਫਿਰ ਕੀ ਕੀਤਾ, ਆਪਣੀ ਲੋਈ ਸੀ ਨਾ ਜਿਹੜੀ, ਉਹ ਹਾਥੀ ਉੱਤੇ, ਭੂਰੀ ਕਹਿ ਦਿੰਦੇ ਉਧਰ ਮਾਲਵੇ ਦੇ ਲੋਕ, ਆਪਾਂ ਲੋਈ ਕਹਿੰਦੇ ਮਾਝੇ ਵਾਲੇ, ਉਹ ਹਾਥੀ ਦੇ ਉੱਤੇ ਪਾਈ ਤੇ ਹਾਥੀ ਅੱਧਾ ਧਰਤੀ 'ਚ ਗੱਡਿਆ ਗਿਆ। ਚਾਂਗਰਾਂ ਨਿਕਲ ਗਈਆਂ ਹਾਥੀ ਦੀਆਂ ਤੇ ਮਹਾਂਪੁਰਖਾਂ ਦੀ ਲੋਈ ਦੀ ਏਡੀ ਪਾਵਰ ਵਾ। ਫਿਰ ਉਹ ਕਹਿੰਦੇ, ਬਾਬਾ ਜੀ, ਹਾਥੀ ਮਰ ਜਾਣਾ ਵਾ ਤੇ ਕਿਰਪਾ ਕਰੋ ਆਪ ਜੀ। ਬਾਬੇ ਕਹਿੰਦੇ, ਲੋਈ ਚੱਕ ਦਿਓ, ਭੂਰੀ ਚੱਕ ਦਿਓ ਸਾਡੀ। ਉਹ ਭੂਰੀ ਚੱਕੀ ਤੇ ਹਾਥੀ ਫਿਰ ਤਾਂਹ ਆ ਗਿਆ। ਇਹ ਕਰਕੇ ਸਾਧੂ ਦਾ ਵਚਨ ਬਹੁਤ ਤਗੜਾ ਹੁੰਦਾ ਵਾ, ਜੋ ਸਾਧੂ ਕਹਦੇ ਮੰਨਣਾ ਹੁੰਦਾ ਵਾ। ਬਾਬਾ ਸ਼੍ਰੀ ਚੰਦ ਮਹਾਰਾਜ ਦੀ ਬੜੀ ਬੜੀ ਸ਼ਕਤੀ ਆ, ਕੋਈ ਨਿੱਕੀ ਮੋਟੀ ਖੇਡ ਥੋੜੀ ਆ। ਗੁਰੂ ਨਾਨਕ ਸਾਹਿਬ ਦਾ ਪੁੱਤਰ ਵਾ।